ਆ ਜਾ ਬਾਹਰ, ਆ ਜਾ, ਆ ਜਾ ਬਾਹਰ।
ਬਾਹਰ ਆ ਬਾਬਾ, ਬਾਹਰ ਆ। ਓਏ ਨਹੀਂ ਨਹੀਂ ਨਹੀਂ।
ਇਹਨਾਂ ਨਾਲ ਇਹ ਪਿਆਰ ਨਾਲ ਸਾਰੇ ਗੱਲ ਕਰਦੇ ਪਏ ਆ।
ਮਾੜਾ ਦੇਖਿਓ ਫੋਟੋਆਂ ਯਾਰ, ਇਹ ਤਰਨਾ ਦਲ ਦਾ ਹੈਗਾ ਉਹ ਜਥੇਦਾਰ ਜਿਹੜਾ ਤੁਹਾਡੇ ਹੈ ਨਹੀਂ ਮੇਨ, ਕੀ ਨਾਮ ਉਹਨਾਂ ਦਾ ਭਾਈ ਜੀ?
ਆ ਜਾ ਬਾਹਰ, ਆ ਜਾ, ਆ ਜਾ ਬਾਹਰ।
ਬਾਹਰ ਆ ਬਾਬਾ, ਬਾਹਰ ਆ। ਓਏ ਨਹੀਂ ਨਹੀਂ ਨਹੀਂ।
ਇਹਨਾਂ ਨਾਲ ਇਹ ਪਿਆਰ ਨਾਲ ਸਾਰੇ ਗੱਲ ਕਰਦੇ ਪਏ ਆ।
ਵੀ ਕੀ ਨਾਮ ਤੁਹਾਡਾ ਜੀ?
ਮੇਰਾ ਸੁਨੀਤਾ।
ਕਿਹੜੀ ਜਗ੍ਹਾ ਤੋਂ ਆਏ ਆ ਸੁਨੀਤਾ ਜੀ?
ਇਹ ਇੱਥੇ ਫਗਵਾੜੇ ਤੋਂ।
ਫਗਵਾੜੇ ਤੋਂ। ਤੁਹਾਨੂੰ ਜਿਹੜੇ ਗੱਡੀ 'ਚ ਬੈਠੇ ਸਰਦਾਰ ਜੀ ਕਿੱਥੋਂ ਲੈ ਕੇ ਆਏ ਆ?
ਇਹ ਬਸਰਾ ਪਹਿਲਾਂ ਤੋਂ ਮੈਨੂੰ ਚੱਕੇ ਸੀ, ਕਿਸੇ ਨੇ ਭੇਜੇ ਸੀਗੇ ਮੈਨੂੰ।
ਕਿਹਨੇ ਭੇਜਿਆ ਤੁਹਾਨੂੰ?
ਉਹ ਕੁੜੀ ਸੀਗੀ ਕੋਈ, ਜਾਣਦੇ ਸੀ, ਜਾਣ ਪਹਿਚਾਨ, ਮੰਨੂ ਮੰਨੂ ਨਾ ਉਹਨੂੰ।
ਹਾਂ ਹਾਂ।
ਹਾਂਜੀ, ਉਹਨਾਂ ਨੇ ਭੇਜੇ ਸੀ।
ਕਿੱਥੇ ਲੈ ਕੇ ਜਾਣੇ ਸੀ ਇਹਨਾਂ ਤੁਹਾਨੂੰ?
ਪਤਾ ਨਹੀਂ ਮੈਨੂੰ।
ਜਾਣ ਪਛਾਣ ਦਾ ਉਹਨੂੰ ਫੋਨ ਕਰ ਲਾ। ਨਹੀਂ, ਤੁਹਾਨੂੰ ਇਹ ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ ਜਾਣਦੇ।
ਫਿਰ ਤੁਸੀਂ ਇਹਨਾਂ ਦੀ ਗੱਡੀ 'ਚ ਕਿੱਦਾਂ ਬੈਠੇ ਆ?
ਉਹ ਕਿਸੇ ਨੇ ਭੇਜੇ ਸੀਗੇ ਭਾਈ।
ਕਾਹਦੇ ਭੇਜਿਆ ਸੀ ਤੁਹਾਨੂੰ?
ਮਜਬੂਰੀ ਨਾਲ, ਮੈਂ ਕੀ ਕਰਾਂ, ਮਜਬੂਰੀ।
ਕਿ ਪੈਸੇ ਕਰਕੇ?
ਹਾਂਜੀ।
ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਲਏ ਸੀ, ਮੇਰੇ ਨਾਲ ਕੋਈ ਡੀਲ।
ਇੱਧਰ ਦੇਖੋ ਜੀ, ਇੱਧਰ ਦੇਖੋ, ਕਿੰਨੇ ਪੈਸਿਆਂ ਲਈ?
ਪਤਾ ਨਹੀਂ, ਉਹਨਾਂ ਨੇ ਲਏ ਸੀਗੇ, ਉਹਨਾਂ ਨੇ ਭੇਜੇ।
ਉਹ ਕੌਣ ਹੈ ਜਿਹਨੇ ਤੁਹਾਨੂੰ ਭੇਜਿਆ?
ਉਹ ਕੋਈ ਕੁੜੀ, ਇਹਨਾਂ ਨੂੰ ਜਾਣ ਪਹਿਚਾਨ ਆ ਕੋਈ।
ਉਹ ਤੁਹਾਨੂੰ ਜਾਣਦੀ ਉਹ?
ਨਹੀਂ, ਨਹੀਂ।
ਇੱਧਰ ਦੇਖੋ, ਉਹ ਤੁਹਾਨੂੰ ਜਾਣਦੀ ਜਿਹਨੇ ਤੁਹਾਨੂੰ ਭੇਜਿਆ?
ਹਾਂਜੀ ਹਾਂਜੀ।
ਉਹਦਾ ਕੀ ਨਾਮ ਆ?
ਉਹਨੂੰ ਨਾ ਮੰਨੂ।
ਮਨੂ ਆ। ਤੇ ਕਿਹੜੀ ਜਗ੍ਹਾ ਤੁਹਾਨੂੰ ਲੈ ਕੇ ਜਾਣਾ ਸੀ ਇਹਨਾਂ?
ਪਤਾ ਨਹੀਂ ਭਾਈ ਮੈਨੂੰ।
ਹੈਂ, ਕਿਹੜੀ ਜਗ੍ਹਾ ਲੈ ਕੇ ਜਾਣਾ ਸੀ ਤੁਹਾਨੂੰ?
ਪਤਾ ਨਹੀਂ।
ਦੇਖੋ, ਤੁਸੀਂ ਗੱਡੀ 'ਚ ਬਹਿ ਕੇ ਇੱਕ ਆਏ, ਅਣਜਾਣ ਬੰਦੇ ਨਾਲ ਬਹਿ ਕੇ ਆਏ ਆ, ਤੁਸੀਂ ਕਿੱਦਾਂ ਗੱਡੀ 'ਚ ਬਹਿ ਕੇ ਆ ਗਏ ਆ?
ਉਹਨੇ ਇੱਥੇ ਚੱਕੇ ਸੀਗੇ ਤੇ ਇੱਥੇ ਆ ਕੇ ਰੁਕ ਗਏ, ਕਹਿੰਦੇ ਮੈਂ ਇੱਕ ਬੀਅਰ, ਹਾਂਜੀ।
ਨੇ ਉਹਨਾਂ ਨੇ ਸ਼ਰਾਬ ਵਗੈਰਾ ਪੀਤੀ ਹੈ ਉਹਨਾਂ ਨੇ?
ਬੀਅਰ ਪੀਤੇ ਸੀ।
ਬੀਅਰ ਪੀਤੀ ਉਹਨਾਂ ਨੇ?
ਹਾਂਜੀ।
ਨੇ ਤੁਸੀਂ ਗੱਡੀ 'ਚ ਜੋ ਬੀਅਰ ਪੀਤੀ ਉਹਨਾਂ ਨੇ?
ਹਾਂਜੀ, ਬੀਅਰ।
ਉਹਨੇ ਚਿਕਨ ਵਗੈਰਾ ਵੀ ਖਾਧਾ?
ਚਿਕਨ ਨਹੀਂ ਖਾਧਾ, ਚਿਕਨ ਮੈਂ ਖਾਧੀ ਸੀ।
ਚਿਕਨ ਤੁਸੀਂ ਖਾਧਾ?
ਹਾਂਜੀ।
ਤੇ ਉਹ ਕਹਿਣ ਡਏ ਆ ਜੀ ਇਹ ਦਿੱਲੀ ਤੋਂ ਆਏ ਆ ਮੇਰੇ ਰਿਸ਼ਤੇ।
ਕੌਣ ਕਹਿੰਦਾ?
ਇਹ ਕਹਿੰਦੇ ਦਿੱਲੀ ਤੋਂ।
ਮਨਜੀਤ ਭਾਈ, ਆ ਦੇਖੋ ਮਾੜਾ ਜਿਹਾ।
ਉਹ ਭਾਜੀ, ਆ ਦੇਖੋ, ਫੋਨ ਵੀ ਕੋਲ ਆ ਪਰ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਫਿਰ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਝੂਠ ਨਹੀਂ ਬੋਲਦਾ। ਆ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ।
ਆ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਵੀ ਤੁਹਾਡੇ ਕੋਲ ਹੈ ਨਾ?
ਆ ਦੇਖੋ ਮੇਰਾ ਲਾਇਸੈਂਸ।
ਮੋਬਾਈਲ ਤੁਹਾਡੇ ਕੋਲ, ਲਾਇਸੈਂਸ ਤੁਹਾਡੇ ਕੋਲ, ਸਾਰਾ ਕੁਝ ਹੈਗਾ। ਫਿਰ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਫਿਰ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਆ ਦੇਖੋ।
ਗੱਲ ਕਰਾਓ ਆਪਣੇ ਕਿਸੇ ਨਾਲ।
ਤੁਸੀਂ ਕਰਾਓ, ਫੋਨ ਤੇ ਗੱਲ ਕਰਾਓ ਇਹਨਾਂ ਨਾਲ, ਕਹਿੰਦੇ ਗੱਲ, ਕਹਿੰਦੇ ਆ ਭਾਈ ਸਾਹਿਬ ਕਹਿੰਦੇ ਗੱਲ ਕਰਾਓ।
ਮੇਰੀ ਐਨਕ ਟੁੱਟ ਗਈ।
ਉਹ ਦੁਬਾਰਾ ਦਿਖਾਈਓ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆ ਲਓ।
ਭਾਈ ਮਨਜੀਤ ਭਾਈ, ਫੜਿਓ ਜਰਾ।
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਮੜਾ
ਆਹੋ, ਨੰਬਰ ਤੇ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਭਾਈ, ਮੈਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ।
ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।
ਫੋਨ ਦੇ ਨੰਬਰ ਹੋਣਾ ਨਾ ਤੁਹਾਡੇ ਕੋਲ?
ਇਹ ਜਿਹੜੀ ਤੁਹਾਡੇ ਨਾਲ ਕੁੱਟ ਕਹਿੰਦੇ ਕੁੱਟਿਆ।
ਨਹੀਂ ਹੈ ਨੰਬਰ, ਮੈਂ ਕਿਹਾ ਯਾਰ।
ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ?
ਨਹੀਂ ਹੈ।
ਤੇ ਫੇਰ ਫੋਨ ਕਾਹਲੀ ਰੱਖਿਆ?
ਇਹ ਮੇਰੇ ਆਪਣੇ ਵਾਸਤੇ ਰੱਖਿਆ ਮੈਂ।
ਹੈ।
ਹਾਂਜੀ ਭਾਈ ਜੀ, ਭਾਈ ਕੀ ਮਾਮਲਾ ਹੈ ਸਾਰਾ ਭਾਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ, ਸ਼ਸਤਰ ਰੱਖ ਕੇ, ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ, ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ ਵੀ ਤੁਸੀਂ ਕਿੱਦਾਂ ਹੈਗਾ।
ਨਹੀਂ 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 ਨਹੀਂ, ਗਲਤ ਹੈ ਜੀ, ਇਹ ਗਲਤ ਹੈ।
ਤੁਹਾਡੇ ਨਾਲ ਹੱਥੋਂ ਪਾਈ ਹੋਏ?
ਪਹਿਲਾਂ ਇਹਨਾਂ ਨੇ ਇਹ ਕਿਹਾ ਜੀ
ਹਾਂਜੀ,
ਮੈਂ ਨਹੀਂ ਕਿਰਪਾਨ ਕੋਈ ਵੀ ਕੱਢੀ।
ਇਹ ਮੇਰੀ ਜਨਾਨੀ
ਇੱਕ ਮਿੰਟ
ਪਹਿਲਾਂ ਇਹਨਾਂ ਨੇ ਕਿਹਾ
ਦੀ ਹੈ, ਮੇਰੀ
ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਆਪਣੀ ਜਨਾਨੀ ਆ। ਜਦੋਂ ਮੈਂ ਪੁੱਛਿਆ ਬਾਅਦ ਚੋਂ, ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ।
ਇਹ।
ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੇ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਬਿਲਕੁਲ ਮੰਨ ਗਿਆ ਜੀ, ਮੰਨ ਗਿਆ ਜੀ, ਮੰਨ ਗਿਆ।
ਵੀਰ
ਇਹ ਲੇਡੀਜ਼ ਪੁੱਛੋ ਇਹ।
ਹਾਂ, ਇਹ ਗਲਤੀ ਮੰਨਦੇ ਪਿਆ।
ਮੇਰੀ।